ਇਸ ਚੀਜ਼ ਇਸ ਜੋ ਤੁਸੀਂ ਲਾਸਟ ਫਿਲਮਾਂ ਤੋਂ ਕਰਦੇ ਆ ਰਹੇ ਹੋ ਹੈਗਾ ਐਕਸ਼ਨ। ਐਕਸ਼ਨ ਬਹੁਤਿਆਂ ਨੂੰ ਰਾਸ ਨਹੀਂ ਆਇਆ।
ਹਾਂਜੀ ਹਾਂਜੀ।
ਲੇਕਿਨ ਲਾਈਕ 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 ਨੜਿੰਨਵੇਂ ਪਰਸੈਂਟ ਨੂੰ ਰਾਸ ਨਹੀਂ ਆਇਆ, ਠੀਕ ਹੈ, ਇੱਕ ਦੋ ਹੀ ਨੇ ਜਿਨ੍ਹਾਂ ਨੂੰ ਰਾਸ ਆਇਆ ਆ।
ਹਾਂਜੀ।
ਹੈ ਤੁਹਾਡੇ ਉੱਤੇ ਕਿਵੇਂ ਚੱਲ ਰਿਹਾ ਹੈ ਐਕਸ਼ਨ?
ਚੜ ਰਿਹਾ।
ਹਾਂ।
ਪਤਾ ਨਹੀਂ ਕਿੱਦਾਂ ਹੁੰਦਾ ਹੈ, ਇਹ ਨਹੀਂ ਮੈਨੂੰ ਪਤਾ।
ਕਹਿੰਦੇ ਐਕਸ਼ਨ ਰਾਸ ਨਹੀਂ ਆਇਆ, ਮੈਨੂੰ ਸਮਝ ਨਹੀਂ ਲੱਗੀ ਕੀ
ਮਤਲਬ ਕਿ ਬਹੁਤ ਲੋਕਾਂ ਨੇ ਟਰਾਈ ਫਿਲਮਾਂ ਚੱਲੀਆਂ ਨਹੀਂ।
Try ਕੀਤਾ ਤੇ ਉਹ accept ਨਹੀਂ ਕੀਤਾ। Accept ਨਹੀਂ ਕੀਤਾ।
I guess ਸਿਰਫ ਇੱਕ ਹੀ ਐਕਟਰ ਨੇ, ਦੇਵ ਖਰੋੜ, ਜਿਨ੍ਹਾਂ ਦੀਆਂ ਐਕਸ਼ਨ ਵਾਲੀ ਫਿਲਮਾਂ ਵਰਕ ਕਰ ਪਾਈਆਂ ਅਦਰਵਾਈਜ਼ ਕੋਈ ਹੋਰ ਨਹੀਂ ਹੈ ਜਿਨ੍ਹਾਂ ਦੀ ਐਕਸ਼ਨ ਵਾਲੀ ਫਿਲਮਾਂ ਵਰਕ ਕਰ ਪਾਈਆਂ ਹੋਣ।
Work ਕਰਦੀਆਂ, ਹਾਂਜੀ, ਹਾਂਜੀ, ਹਾਂਜੀ। ਜਿਨ੍ਹਾਂ ਦੀ, ਹਾਂਜੀ, Try ਕੀਤੀਆਂ,
ਉਹਨਾਂ ਨੂੰ ਤਾਂ ਟਰੋਲ ਕਰ ਕਈਆਂ ਨੂੰ ਤਾਂ ਟਰੋਲ ਕਰਦਾ ਬਾਈ, ਰਹਿਣ ਦੇ ਤੂੰ, ਤੂੰ ਥੱਪੜ ਵੀ ਨਾ ਮਾਰ।
ਰਹਿਣ ਦੇ, ਹਾਂਜੀ ਹਾਂਜੀ ਨਹੀਂ, ਇਹ ਵੀਰੇ ਬਲੇਸਿੰਗਸ, ਕਿਰਪਾ ਪ੍ਰਮਾਤਮਾ ਦੀ। ਇਹ ਜੇ ਕੋਈ ਬੰਦਾ ਕਵੇ, ਤੁਸੀਂ ਉਹਨਾਂ ਨੂੰ ਅਹ, ਦੇਵ ਵੀਰ ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਕਿਵੇਂ ਕਰਦੇ ਆ, ਮੈਨੂੰ ਨਹੀਂ ਲੱਗਦਾ ਉਹ ਇਹ ਜਵਾਬ ਦੇਣਗੇ ਕਿ ਮੈਨੂੰ ਜ਼ਿਆਦਾ ਪਤਾ। ਉਹ ਨ- ਇਹ ਨਹੀਂ ਪਤਾ ਕਿਸੇ ਨੂੰ, ਇਹ ਕਿਸੇ ਨੂੰ ਨਹੀਂ ਪਤਾ। ਐਂਡ ਉਹ ਦਿਲੋਂ ਹੀ ਕੰਮ ਕਰਨਾ ਹੁੰਦਾ। ਸ- ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੇ ਵੀ ਕੀ ਪਤਾ ਦਿਲੋਂ ਹੀ ਕੀਤਾ ਹੋਵੇ, ਪਰ ਪ੍ਰਮਾਤਮਾ ਨੇ ਕਈ ਵਾਰੀ ਤੁਹਾਡੇ ਲਈ ਸੋਚਿਆ ਤੁਸੀਂ ਇਹ
ਪਰ ਜੇ ਸੱਚੀ ਇਹੋ ਜਿਹੇ ਐਕਟਰ ਬਣਨਾ ਚਾਹੁੰਦਾ ਸੀ ਜਿਹੜਾ ਸਕਰੀਨ ਤੇ ਆਵੇ, ਡੈ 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 ਸ਼ੁਰੂ ਹੋਵੇ, ਐ ਤੜ ਤੜ ਚੱਲ ਰਿਹਾ ਹੋਵੇ ਐਦਾਂ?
ਐਕਟਰ ਬਣਨਾ ਚਾਹੁੰਦਾ ਹੈ, ਐਕਟਰ।
ਨਹੀਂ, ਬਲਕਿ ਇਹ ਜਿਹਾ, ਕਿਉਂਕਿ ਜਦ ਦੀਆਂ ਤੁਹਾਡੀਆਂ ਫਿਲਮਾਂ ਆਉਣੀਆਂ ਸ਼ੁਰੂ ਤੇ ਮੋਸਟਲੀ ਨਾ ਅਹ, ਇਹ ਚੀਜ਼ ਮੈਂ ਹਮੇਸ਼ਾ ਦੇਖਦਾ, ਜਿੱਦਾਂ ਹੀ ਤੁਹਾਡਾ ਸੀਨ ਖੁੱਲਦਾ ਹੈ ਨਾ, ਲਾਈਕ ਚਾਹੇ ਆਪਾਂ ਮੈਡਲ ਦੇਖ ਲਈਏ, ਚਾਹੇ ਦੇਖੀਏ, ਸਭ ਦਾ ਵੇਟ ਆਹੀ ਹੁੰਦਾ ਹੈ ਕਿ ਇਹ ਹੁਣ ਉੱਡੂਗਾ ਜਾਂ ਉਡਾਊਗਾ।
ਮਜ਼ਾ ਤਾਂ ਆਉਂਦਾ ਜੇ ਨੂੰ ਏਦਾਂ ਐਂਟਰੀ ਉਂਟਰੀ ਜਦੋਂ ਸ਼ੂਟ ਕਰਦੇ ਹਾਂ।
ਜਿੱਦਾਂ ਮੈਂ ਪਤਾ ਕੀ ਚਾਹੁੰਦਾ, ਮੈਂ ਚਾਹੁੰਦਾ ਇਦਾਂ ਸਾਰਾ ਇੰਡੀਆ ਇੰਜੋਏ ਕਰੇ ਤੇ ਉਹਨਾਂ ਨੂੰ ਪਤਾ ਹੋਵੇ ਕਿ ਯਾਰ ਇਹ ਪੰਜਾਬ ਤੋਂ ਆ।
ਹਾਂ। ਹਾਂ ਅੱਛਾ, ਕੀ ਹੂੰ ਹੂੰ ਬਟ ਇਹ ਫਿਲਮ ਇਹ ਫਿਲਮਾਂ ਬਹੁਤ ਟ੍ਰਿਕੀ ਵੀ ਨੇ, ਕਿਉਂਕਿ ਨਾ ਕਿਤੇ ਨਾ ਕਿਤੇ ਆ ਕੇ ਕਹਾਣੀ ਬੜੀ ਪ੍ਰੈਡਿਕਟੇਬਲ ਹੋ ਜਾਂਦੀ ਹੈ।
ਇਹ ਇਹ ਚਾਹੁੰਦਾ ਮੈਂ। ਇਹ ਪਤਾ ਨਹੀਂ ਕਿੱਦਾਂ ਹਾਂਜੀ। ਹਾਂਜੀ ਹਾਂਜੀ ਹਾਂਜੀ, ਹਾਂਜੀ।
ਮੰਨੋ ਚਾਹੇ ਨਾ ਮੰਨੋ, ਹੈ ਨਾ? ਕਿ ਬਸ ਆਪਾਂ ਨੂੰ ਪਤਾ ਹੁੰਦਾ ਯਾਰ ਐਂਡ 'ਚ ਨਾ ਜਾਂ ਤਾਂ ਇਹ ਹੋਊਗਾ ਜਾਂ ਤਾਂ ਇਹ ਹੋਊਗਾ, ਹੈ ਨਾ?
ਜਾਂ ਇਹ ਹੋਊਗਾ, ਹਾਂਜੀ,
ਤਾਂ ਇਸ ਪ੍ਰੈਡਿਕਸ਼ਨ ਦੇ ਵਿੱਚ ਫਿਲਮ ਬਣਾਉਣਾ ਸਭ ਤੋਂ ਪਹਿਲਾਂ ਇੱਕ ਬਹੁਤ ਵੱਡਾ ਟਾਸਕ ਆ।
ਹਾਂਜੀ, ਹਾਂਜੀ।
ਜਦ ਤੁਸੀਂ ਟ੍ਰੇਲਰ ਦੇਖਦੇ ਹੋ ਨਾ ਬਹਿ ਕੇ, ਯਾਰ ਅੱਛਾ ਇਹ ਹੋਊਗਾ, ਹੁਣ ਮੈਨੂੰ ਪਤਾ ਲੱਗਿਆ ਇਹਦਾ ਫੈਮਿਲੀ ਹੈ, ਫੈਮਿਲੀ ਕਲੈਸ਼ ਹੋਊਗਾ, ਇੱਕ ਹੀਰੋ ਹੈ, ਇੱਕ ਉਹ ਹੈ, ਹੈ ਨਾ? ਇਸ ਦੇ ਵਿੱਚ ਵੀ ਆਪਣੇ ਆਪ 'ਚ ਕਨਵਿਕਸ਼ਨ ਲੈ ਕੇ ਆਣਾ ਕਿ ਨਹੀਂ, ਮੈਂ ਇਹਦੇ ਵਾਸਤੇ ਆਡੀਅੰਸ ਖਿੱਚ ਕੇ ਲੈ ਕੇ ਆ ਪਾਉਂਗਾ, ਇਹ ਕਨਵਿਕਸ਼ਨ ਕਿਆ ਫਿਲਮ ਦਾ ਕੋਈ ਪੁਆਇੰਟ ਦਿੰਦਾ ਹੈ ਜਾਂ ਫਿਰ ਤੁਹਾਨੂੰ ਪਤਾ ਹੁੰਦਾ ਕਿ ਆਪਣੀ ਫਿਲਮਿੰਗ ਤੇ ਵਿਸ਼ਵਾਸ ਹੁੰਦਾ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਸੇਮ ਹੀ ਗੱਲ ਆ। ਅਸੀਂ ਦਿਨ ਦੇ ਵਿੱਚ ਦਸ ਬਾਰਾਂ ਇੰਟਰਵਿਊ ਕਰਦੇ ਆ, ਸਾਨੂੰ ਪਤਾ ਹੁੰਦਾ ਦਸ ਬਾਰਾਂ ਨੇ ਸਵਾਲ ਕੀ ਪੁੱਛਣਾ ਹੈ। ਪਰ ਜਿਹੜਾ ਇੰਟਰਵਿਊਅਰ, ਜਿਹਨੇ ਜਿੱਦਾਂ ਤੁਸੀਂ ਇੰਟਰਵਿਊ ਕਰਨ ਆਏ ਹੋ, ਤੁਸੀਂ ਇਹ ਕਨਵਿਕਸ਼ਨ ਲੈ ਕੇ ਆਉਣਾ ਲੋਕਾਂ ਨੂੰ ਕਿ ਜਿਹੜੇ ਮੈਂ ਸਵਾਲ ਪੁੱਛਣੇ ਕਿਸੇ ਹੋਰ ਨੇ ਨਾ ਪੁੱਛੇ ਹੋਣ। ਕੁਐਸਚਨ ਉਹੀ ਨੇ, ਸ- ਜਵਾਬ ਸਾਡੇ ਕੋਲੇ ਵੱਖਰੇ ਵੱਖਰੇ ਹੋ ਸਕਦੇ ਨੇ, ਸਵਾਲ ਉਹੀ ਨੇ, ਫਿਲਮ ਦਾ ਟੌਪਿਕ ਉਹੀ ਹੈ, ਤੁਸੀਂ ਫਿਰ ਵੀ ਕਰਦੇ ਆ, ਅਸੀਂ ਫਿਰ ਵੀ ਜਵਾਬ ਦਿੰਦੇ ਆ। ਫਿਲਮ ਦੇ ਵਿੱਚ ਸੱਤ ਪਲਾਟ ਹੁੰਦੇ ਨੇ ਜਿਹਦੇ 'ਚ ਤੁਸੀਂ ਜਿਹਦੇ ਅਰਾਊਂਡ ਕਹਾਣੀਆਂ ਘੁੰਮਦੀਆਂ।
ਬਿਲਕੁਲ।
ਸੋ ਜੇ ਤੁਸੀਂ ਫਿਲਮ ਬਣਾਉਂਦੇ ਆ, ਉਹ ਕਿੰਨੇ ਦਿਲੋਂ ਬਣਾ ਰਹੇ, ਕਿੰਨੇ ਕਿੰਨੇ ਇਮਾਨਦਾਰੀ ਨਾਲ ਬਣਾ ਰਹੇ ਆ, ਉਹ ਪਹਿਲੇ ਨੰਬਰ ਤੇ ਮੈਟਰ ਕਰਦਾ। ਜੇ ਲੋਕਾਂ ਨੂੰ ਦੇਖ ਕੇ ਮਜ਼ਾ ਆ ਰਿਹਾ ਤਾਂ ਉਹ ਪਾਸ ਆ। ਜੇ ਤੁਸੀਂ ਕ੍ਰਿਟੀਕਲੀ ਜਾ ਕੇ ਦੇਖਦੇ ਹੋ, ਯਾਰ ਆਹ ਕਹਾਣੀ ਚ ਤਾਂ ਇਹ ਤੋਂ ਬਾਅਦ ਆਹ ਹੋਊਗਾ, ਦੇਖਿਆ ਮੈਂ ਕਿਹਾ ਸੀ ਆਹ ਇਹਨਾਂ ਨੇ ਉਹੀ ਕਰਤਾ, ਉਹ ਹੋ ਹੋ ਹੋ, ਜੇ ਤਾਂ ਤੁਸੀਂ ਸਸਪੈਂਸ ਥ੍ਰਿਲਰ ਦੇਖ ਰਹੇ ਹੋ, ਫਿਰ ਠੀਕ ਹੈ ਗੱਲ।
ਹੂੰ ਹੂੰ
ਸੀਸੂ ਵਰਗੀ ਫਿਲਮ ਦੇਖ ਰਹੇ ਹੋ, ਤੁਹਾਨੂੰ ਪਤਾ ਕੀ ਹੋਊਗਾ, ਹਾਂ ਠੀਕ ਹੈ, ਇਦਾਂ ਆ। ਜਾਂ ਤਾਂ ਤੁਸੀਂ ਸਾਇਲੈਂਸ ਦੇਖ ਰਹੇ ਹੋ, ਤੁਹਾਨੂੰ ਲੱਗਦਾ ਹੁਣ ਕੀ ਹੋਊਗਾ। ਸ਼ੈਤਾਨ ਦੇਖ ਰਹੇ ਹੋ, ਤੁਸੀਂ ਕਹਿੰਦੇ ਹੁਣ ਕੀ ਹੋਊਗਾ, ਕੀ ਹੋਊਗਾ, ਕੀ ਹੋਊਗਾ। ਜੇ ਥ੍ਰਿਲਰ ਦੇਖ ਰਹੇ ਹੋ, ਫਿਰ ਤੁਸੀਂ ਕੁਐਸਚਨ ਨਹੀਂ ਕਰ ਸਕਦੇ, ਤੁਸੀਂ ਉਸ ਨੂੰ ਉਦਾਂ ਉਸ ਤਰੀਕੇ ਨਾਲ। ਜਦੋਂ ਤੁਸੀਂ ਇਦਾਂ ਦੀ ਫਿਲਮ ਦੇਖਣ ਜਾਂਦੇ ਹੋ, ਤੁਸੀਂ ਉਹਨੂੰ ਇੰਜੋਏ ਕਰਨ ਜਾਂਦੇ ਆ।
ਬਿਲਕੁਲ then you can say ਕਿ ਤੁਸੀਂ ਉਹਦੇ ਵਿੱਚ ਜਿਹੜਾ ਇੱਕ ਲਾਰਜਰ ਦੈਨ ਲਾਈਫ ਫੈਕਟਰ ਹੁੰਦਾ ਹੈ, ਉਹਨੂੰ ਪਾਉਣ।
ਤੁਸੀਂ ਦਿਮਾਗ ਲਾਉਣ ਨਹੀਂ ਬੇਸਿਕਲੀ ਥੀਏਟਰ ਦਾ ਮਤਲਬ ਕੀ ਹੈ?
ਬਟ ਹੁਣ ਬਟ ਤੁਸੀਂ ਇਹ ਵੀ ਦੇਖੋ ਨਾ, ਥੀਏਟਰ ਦਾ ਮਤਲਬ ਬੇਸ਼ੱਕ ਇਹ ਹੈ, ਬਟ ਹੁਣ ਥੀਏਟਰ ਸਿਰਫ ਲਾਰਜਰ ਦੈਨ ਲਾਈਫ ਫਿਲਮਾਂ ਦਾ ਨਹੀਂ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਹੁਣੇ ਐਗਜ਼ਾਮਪਲ ਦਿੱਤਾ ਮੈਨੂੰ ਜਿਹੜੀ ਫਿਲਮ ਦਾ, ਲਾਈਕ ਉਸ ਸੀਨ ਦਾ, ਮਿਰੇਕਲ ਵਾਲੇ ਦਾ, ਉਹ ਵੀ ਲਾਰਜਰ ਦੈਨ ਲਾਈਫ ਨਹੀਂ ਹੈ।
ਹਾਂਜੀ, ਨਹੀਂ, ਨਹੀਂ, Yes, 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 Basic.
That is even in the lesser than the basic life. even ਬਾਰ੍ਹਵੀਂ fail is basic. ਮੈਂ ਉਹੀ ਕਹਿ ਰਿਹਾ ਨਾ, ਉਹ ਐਕਸਪੀਰੀਅੰਸ ਮੈਂ ਉਹੀ ਕਹਿ ਰਿਹਾ ਨਾ, that was my question.
ਹਾਂ। ਹਾਂ, ਉਹ ਉਹ ਕਰਨਾ ਮੈਨੂੰ ਇਦਾਂ ਲੱਗਦਾ ਕਿ ਯਾਰ ਆਪਾਂ ਮੈਂ ਆਪਣੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਇੰਡੀਆ ਲੈਵਲ ਤੇ ਕਰਨਾ ਚਾਹੁੰਦਾ। ਸੋ ਉਹ ਪਹਿਲਾਂ ਤੁਸੀਂ ਆਪਣੇ ਘਰੇ ਠੀਕ ਹੋਣੇ ਚਾਹੀਦੇ ਆ ਪਹਿਲਾਂ ਤੁਸੀਂ ਜਦੋਂ।
ਹੁਣ ਉਹ ਵੀ ਫਿਲਮ ਆਣੀ ਹੈ ਮੇਰੇ ਖਿਆਲ ਇਸੀ ਸਾਲ ਆ ਜਾਊਗੀ, ਉਹ ਜਿਹੜੀ ਇੰਡੀਆ ਲੈਵਲ ਵਾਲੀ ਫਿਲਮ ਆ ਹਿੰਦੀ।
ਹਾਂਜੀ, ਟਰਾਈ ਕਰ ਰਹੇ ਹਾਂ।
ਅੱਛਾ, ਬਣ ਗਈ ਉਹ?
ਹਾਂਜੀ, ਥੋੜਾ ਜਿਹਾ ਸ਼ੂਟ ਰਹਿੰਦਾ ਉਹਦਾ, ਟਰਾਈ ਕਰ ਰਹੇ ਹਾਂ ਕਿ ਉਹ ਇਸੇ ਸਾਲ ਆ ਜਾਵੇ ਤੇ ਟਰਾਈਂਗ।